ਜੋ ਜਗਜੀਤ ਸਿੰਘ ਢੱਲਵਾਲ ਲਗਾਤਾਰ 35 ਦਿਨਾਂ ਤੋਂ ਕਿਸਾਨਾਂ ਦੀਆ ਹੱਕੀ ਮੰਗਾਂ ਨੂੰ ਲੈ ਕੇ ਮਰਨਵਰਤ ਤੇ ਬੈਠੇ ਹੋਏ ਨੇ ਸਵੇਰ ਪੜ ਦੇ ਵਿੱਚ ਜਿਹੜਾ ਹੈ ਅੱਜ ਕਿਸਾਨਾਂ ਦੇ ਵੱਲੋਂ ਸੜਕਾਂ ਚਾਂ ਟੀਚਰ ਸਖਿਆ ਗਿਆ ਹੈ ਇਸ ਦਿਨਾਂ ਹੀ ਜਿਹੜਾ ਹੈ ਮੁਖਿਆ ਗਿਆ ਹੈ ਤੇ ਜਿੱਥੇ ਤਹਿਦ ਨਾਬਾ ਦੇ ਵਿਖੇ ਪਾਕਿਸਤਾਨ ਯੂਨੀਅਨ ਇਕਤਾ ਆਜ਼ਾਦ ਤੇ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਨਾਬਾ ਦੇ ਮੁੱਖ ਚੌਕ ਬੇੜਾ ਦੇ ਵਿਖੇ ਚੱਕਾ ਜਾਬ ਕੀਤਾ ਗਿਆ ਹੈ ਕਿਸਾਨ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਕੇਂਦਰ ਸਰਕਾਰ ਦੇ ਵੱਲੋਂ ਕਿਸਾਨਾਂ ਦੀਆ ਮੰਗਾਂ ਨਹੀਂ ਮੰਨੀਆਂ ਜਾ ਰਹੀਆਂ ਨੇ ਜਿਸ ਦੇ ਕਰਕੇ ਕਿਸਾਨ ਆਗੂਆਂ ਦੇ ਵੱਲੋਂ ਸਵੇਰੇ 7 ਵਜੇ ਤੋਂ ਲੈ ਕੇ ਅੱਜ ਸ਼ਾਮ 4 ਵਜ ਚਾਮ ਰੱਖਿਆ ਜਾਵੇਗਾ ਅਤੇ ਸ਼ਹਿਰ ਦੇ ਵਿੱਚ ਬਾਜ਼ਾਰ ਵੀ ਬੰਦ ਰਹਿਣਗੇ ਜ਼ਿਕਰਯੋਗ ਹੈ ਕਿ ਇਸ ਚੱਕੇ ਜਾਮ ਦੇ ਨਾਲ ਨਾਬਾ ਮਲੇਰ ਕੋਟਲਾ ਰੋਡ ਨਾਬਾ ਪਟਿਆਲਾ ਰੋਡ ਅਤੇ ਨਾਬਾ ਗੁਬਿੰਦਗਰ ਰੋਡ ਨਾਬਾ ਪਵਾਨੀਗੜ ਪ੍ਰਭਾਵਿਤ ਹੋਵੇਗਾ। ਵੱਡੇ 10 ਮਹੀਨੇ ਹੋ ਗਏ ਕਿਸਾਨਾਂ ਨੂੰ ਸੰਭੂ ਤੇ ਖਨੌਰੀ ਵੇਖਿਆ। ਉਹਨਾਂ ਦੇ ਸੰਬੰਧਤ ਜਿਵੇਂ ਸੰਭੂ ਦੇ ਵਿੱਚ ਵੀ ਵੱਡੇ ਐਕਸ਼ਨ ਹੋਇਆ ਸਰਕਾਰ ਨੇ ਗੋਲੇ ਸਿੱਟੇ ਆ ਪਾਣੀ ਦੀਆਂ ਬੁਸ਼ਾਰਾ ਮਾਰੀਆਂ लाਠੀ ਚਾਰਜ ਕੀਤਾ ਉਹਦੇ ਨਾਲ ਹੀ ਖਨੌਰੀ ਬਾਰਡਰ ਤੇ ਜਗਜੀਤ ਸਿੰਘ ਡੱਲੇਵਾਲ ਸਾਡੇ ਬਜ਼ੁਰਗ ਆਗੂ ਨੇ ਕੈਂਸਰ ਦੇ ਮਰੀਜ਼ ਨੇ ਅੱਜ 35 ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠਿਆ ਉਹਨਾਂ ਦੀ ਹਮਾਇਤ ਦੇ ਵਿੱਚ ਅੱਜ ਪੂਰੇ ਪੰਜਾਬ ਨੂੰ ਬੰਦ ਕਰਨ ਦੀ ਜਿਹੜੀ ਕਾਲ ਸੀ ਉਹਨੂੰ ਲੈ ਕੇ ਅੱਜ ਦੋ ਫਾਰਮਾਂ ਦਾ ਫੈਸਲਾ ਸੋ 7 ਵਜੇ ਤੋਂ 4 ਵਜੇ ਤੱਕ ਇਹ ਬੰਦ ਰਹੂਗਾ ਸੋ ਜਿਵੇਂ ਸਰਕਾਰ ਗੱਲ ਕਰਨ ਨੂੰ ਤਿਆਰ ਨਹੀਂ ਉਹਨਾਂ ਨੂੰ ਲੱਗਦਾ ਵੀ ਜਿਹੜੇ ਖਨੌਰੀ ਤੇ ਸੰਭੂ ਤੇ ਉਸ ਕਿਸਾਨ ਬੈਠਿਆ ਉਹਨਾਂ ਦੇ ਮੰਨ ਦੇ ਪੁਲੇਖੇ ਨੇ ਜਣੀ ਅੱਜ ਜਿਹੜੇ ਉਹਨਾਂ ਦੇ ਮੰਨ ਦੇ ਪੁਲੇਖੇ ਨੂੰ ਸਾਰੇ ਨਿਕਲ ਜਾਣੇ ਨੇ ਕਿਉਂਕਿ ਪੂਰਾ ਪੰਜਾਬ ਆ ਜਿਹੜਾ ਉਹ ਸਰਖਾਂ ਤੇ ਹੋਊਗਾ ਪੂਰਾ ਪੰਜਾਬ ਆ ਜਿਹੜਾ ਉਹ ਬੰਦ ਹੋਊਗਾ ਜਣੀ ਅੱਜ ਆਪਾਂ ਸਰਕਾਰ ਨੂੰ ਦਿਖਾ ਦਾਂਗੇ ਕਿ ਇਕੱਲੇ 5-700 ਜਾਂ 12000 ਕਿਸਾਨ ਨਹੀਂ ਉਹ ਪੂਰਾ ਪੰਜਾਬ ਦੇ ਜਿਹੜੇ ਕਿਸਾਨ ਨੇ ਦੁਕਾਨਦਾਰ ਨੇ ਜਿਹੜੇ ਬਾਕੀ ਵਰਗ ਨੇ ਉਹ ਵੀ ਅੱਜ ਕਿਸਾਨਾਂ ਦੇ ਨਾਲ ਨੇ ਉਹ ਆਪਮਹਾਰੇ ਦੁਕਾਨਾਂ ਬੰਦ ਕਰ ਰਹੇ ਆ ਤੁਸੀਂ ਦੇਖ ਰਹੇ ਹੋ ਟ੍ਰੈਫਿਕ ਵੀ ਅੱਜ 7 ਵਜੇ ਤੋਂ ਤਕਰੀਬਨ ਬੰਦ ਕਰਤੀ ਆਪਾਂ ਨੇ ਤਾਂ ਪੂਰਾ ਪੰਜਾਬ ਜਿਹੜੀ ਇਹ ਕਾਲ ਨੂੰ ਚਿਹਰੇ ਚੜਨ ਵਾਸਤੇ ਹਰ ਇੱਕ ਦਾ ਜਾਨੀ ਦਿਲੋਂ ਮਤਲਬ ਜ਼ੋਰ ਲੱਗਿਆ ਹੋਇਆ ਬਾਈ ਜੀ ਬਾਈ ਜੀ ਦੇਖੋ ਬਿਲਕੁਲ ਅਸੀਂ 2 ਦਿਨ ਤੋਂ ਸ਼ਹਿਰ ਦੇ ਵਿੱਚ ਜਾ ਕੇ ਕੱਲੇ-ਕੱਲੇ ਦੁਕਾਨਦਾਰ ਨੂੰ ਇਹ ਅਪੀਲ ਕੀਤੀ ਆ ਵੀ ਕਿਉਂਕਿ ਬਾਈ ਜੀ ਜਿਹੜੀ ਲੜਾਈ ਆ ਉਹ ਸਾਡੀ ਰੋਜੀ ਰੋਟੀ ਦੀ ਲੜਾਈ ਆ ਅੰਨ ਦੀ ਲੜਾਈ ਆ ਇਸ ਕਰਕੇ ਬੇਨਤੀ ਵੀ ਕਰ ਰਹੇ ਆ ਤੁਹਾਡੀ ਮਦਦ ਦੇ ਰਾਹੀਂ ਅਸੀਂ ਵੀ ਕਿਉਂਕਿ ਦੇਖੋ ਇੱਕ ਦਿਨ ਨਾ ਰੋਟੀ ਮਿਲੇ ਇੱਕ ਦਿਨ ਖਾਣਾ ਨਾ ਮਿਲੇ ਤਾਂ ਮਤਲਬ ਸਾਰੇ ਪਰਿਵਾਰ ਨੂੰ ਫਿਕਰ ਹੋ ਜਾਂਦਾ ਅੱਜ ਸਾਡਾ ਬਜ਼ੁਰਗ ਬਾਪੂ 35 ਦਿਨ ਤੋਂ ਭੁੱਖਣ ਪਾਣਾ ਬੈਠਾ ਉਹਦੀ ਕੋਈ ਗੱਲ ਸੁਣਨ ਨੂੰ ਤਿਆਰ ਨਹੀਂ ਸੋ ਉਹਦੇ ਹੱਕ ਦੇ ਵਿੱਚ ਇੱਕ ਦਿਨ ਵਾਸਤੇ ਅਸੀਂ ਕਹਿੰਦੇ ਆ ਵੀ ਦੁਕਾਨਾਂ ਸਾਰੀਆਂ ਬੰਦ ਕਰਕੇ ਅਸੀਂ ਉਹਨਾਂ ਦਾ ਜਿਹੜਾ ਰੋਸ ਮੁਜ਼ਾਹਰਾ ਜਾਂ ਉਹਨਾਂ ਦਾ ਜਿਹੜਾ ਧਰਨਾ ਚੱਲ ਰਿਹਾ ਉਹਦੇ ਵਿੱਚ ਆਪਣੀ ਸਮੂਲੀਅਤ ਕਰੀਏ ਇੱਕ ਦਿਨ ਬਾਅਦ ਕੇਂਦਰ ਸਰਕਾਰ ਕਿਉਂ ਨਹੀਂ ਜਿਹੜੇ ਹੈਗਾ ਆਪਣਾ ਬਿਆਨ ਪਰਕੜੀ ਜਿਹਾ ਕੋਈ ਆਇਓ ਨਹੀਂ ਹੈਗਾ ਕੋਈ 35 ਦਿਨ ਦਾ 35 ਦਿਨ ਦਾ ਬਿਲਕੁਲ ਜੀ 35 ਦਿਨ ਦਾ ਦੇਖੋ ਅਸੀਂ ਇਹ ਚੀਜ਼ ਦੇਖਦੇ ਹਾਂ ਜਿਹੜਾ ਪਿਛਲੇ ਸਮੇਂ ਦੇ ਵਿੱਚ ਅੰਗਰੇਜ਼ਾਂ ਸਮੇਂ ਜਿਹੜਾ ਆਪਣਾ ਮਹਾਤਮਾ ਗਾਂਧੀ ਸੀਗਾ ਉਹ ਸਤਿਆ ਮਤਲਬ ਸੰਘਰਸ਼ ਦੇ ਨਾਲ ਉਹਨਾਂ ਨੇ ਭੁੱਖ ਹੜਤਾਲ ਦੇ ਨਾਲ ਪੂਰੇ ਦੇਸ਼ ਦੇ ਵਿੱਚ ਕ੍ਰਾਂਤੀ ਲਿਆਂਦੀ ਸੀ ਜਾਣੀ ਜੇ ਉਹ ਪੁਖੜਤਾਲ ਤੇ ਵੇਰ ਜਾਂਦਾ ਸੀ ਤਾਂ ਮਰੀਜ਼ ਉਹਦੀ ਗੱਲ ਸੁਣਦੇ ਸੀ। ਜਾਨੀ ਸਾਡਾ ਨਜ਼ਰੀਆ ਇਹ ਆ ਵੀ ਜਿਹੜੀ ਅੱਜ ਮੌਕੇ ਦੀ ਇਹ ਹਕੂਮਤ ਆ ਇਹ ਅੰਗਰੇਜ਼ਾਂ ਨਾਲੋਂ ਵੀ ਗਈ ਗੁਜ਼ਰੀ ਆ। ਅੱਜ 35 ਦਿਨ ਹੋ ਗਏ ਕੈਂਸਰ ਦਾ ਮਰੀਜ਼ ਆ। ਸੋ ਗੱਲ ਸੁਣਨ ਨੂੰ ਤਿਆਰ ਨਹੀਂ ਸੋ ਇਥੋਂ ਲੱਗਦਾ ਵੀ ਬਹੁਤ ਨਰਦੀ ਬਹੁਤ ਜ਼ਿਆਦਾ ਮਤਲਬ ਇੱਕ ਹੱਠ ਦਾ ਕਿਉਂਕਿ ਇੱਕ ਐ ਕਹਿ ਲੋ ਜਿਵੇਂ ਮਰਿਆ ਹੋਇਆ ਸੱਪ ਉੱਟਿਆ ਹੋਇਆ ਸੱਪ ਹੁੰਦਾ। ਉਸ ਹਿਸਾਬ ਨਾਲ ਮੋਦੀ ਦੀ ਜਿਹੜੀ ਹਾਲਤ ਆ ਕਿਉਂਕੋ ਜਿਹੜੀ ਪਿਛਲੀ ਹਾਲ ਆ ਪਿਛਲੇ ਸਮੇਂ ਦੇ ਵਿੱਚ ਆਪਾਂ ਗੋੜ ਨਹੀਂ ਲੁਵਾਈ ਆ ਵੱਡਾ ਸੰਘਰਸ਼ ਜਿੱਤੇ ਆ। ਉਹਨੂੰ ਆਪਣੀ ਬੇਇੱਜ਼ਤੀ ਮੰਨ ਕੇ ਯਾਨੀ ਉਹ ਉਸ ਤਰ੍ਹਾਂ ਕਿ ਉਹ ਗੱਲ ਕਰਨ ਨੂੰ ਤਿਆਰ ਨਹੀਂ ਹੈਗਾ ਸੋ ਉਹਨੂੰ ਮੰਨਣਾ ਪਊਗਾ ਇੱਕ ਚੀਜ਼ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਕਿਸਾਨਾਂ ਦਾ ਨਾਰਾ ਸੀ ਦਿੱਲੀ ਦੇ ਵਿੱਚ ਕਿ ਜਾਂ ਜਿੱਤ ਕੇ ਜਾਵਾਂਗੇ ਜਾਂ ਲਾਸਾਂ ਜਾਣਗੀਆਂ ਬਈ ਉਹੀ ਮਤਲਬ ਪੈੜਾਂ ਤੇ ਕਿਸਾਨ ਚੱਲ ਰਹੇ ਆ ਜਾਂ ਤਾਂ ਬਈ ਸਾਡੀ ਜਿੱਤ ਹੋਊਗੀ ਜਾਂ ਖਨੌਰੀ ਤੇ ਸੰਭੂ ਤੋਂ ਸਾਡੀਆਂ ਲਾਸਾਂ ਘਰਾਂ ਨੂੰ ਆਉਣਗੀਆਂ ਇਹ ਯਾਨੀ ਅਸੀਂ ਨਿਰਣੇ ਅਸੀਂ ਭਰਨ ਅਸੀਂ ਮਤਲਬ ਆਪਣਾ ਲੋਕਾਂ ਨਾਲ ਵਿਸ਼ਵਾਸ ਕੀਤਾ ਹੋਇਆ ਉਹ ਤੇ ਅਸੀਂ ਖਰੇ ਆ ਬਈ ਵੇਖਿਆ ਤੁਸੀਂ ਰਾਤ ਖਨੌਰੀ ਦੇ ਉੱਤੇ ਪੁਲਿਸ ਪੰਜਾਬ ਸਰਕਾਰ ਵੀ ਇਹ ਮਤਲਬ ਸੈਂਟਰ ਸਰਕਾਰ ਦੀ ਪੈੜ ਦੇ ਬੈੜ ਵਿੱਚ ਤਰ ਕੇ ਬੜੀ ਵੱਡੀ ਗਿਣਤੀ ਦੇ ਵਿੱਚ ਇਹਨਾਂ ਨੇ ਫੋਰਸ ਲਾਈ ਆ ਸੋ ਅਗਰ ਇਹ ਕੋਈ ਗਲਤੀ ਕਰ ਲੈਂਦੀ ਆ ਤਾਂ ਇਹਨੂੰ ਬਹੁਤ ਵੱਡੀ ਭੁਗਤਣੀ ਪਊਗੀ ਸੋ ਇਹੀ ਗੱਲਾਂ ਨੇ ਵੀ ਯਾਨੀ ਜਾਂ ਤਾਂ ਸਾਡੀਆਂ ਲਾਸਾਂ ਆਉਣਗੀਆਂ ਜਾਂ ਜਿੱਤ ਕੇ ਜਾਵਾਂਗੇ ਇਹੀ ਬਈ ਸਾਡਾ ਨਾਰਾ ਇਹੇ ਜੀ ਮੇਨ ਚੀਜ਼ਾਂ ਜਿਵੇਂ ਬੱਚਿਆਂ ਦੀ ਪੜ੍ਹਾਈ ਆ ਕੋਈ ਪੇਪਰ ਆ ਜਾਂ ਐਂਬੂਲੈਂਸ ਆ ਜਾਂ ਕੋਈ ਮਰੀਜ਼ ਆ ਜਾਂ ਜਿਹੜੀਆਂ 에어ਪੋਰਟ ਨੂੰ ਸਾਡੇ ਜਾਣ ਵਾਲੇ ਉਹਨਾਂ ਨੂੰ ਅਸੀਂ ਇਹ ਰਾਹਤ ਦੇਵਾਂਗੇ ਸੋ ਭਰਾਵੋ ਵੀਰ ਨੇ ਦੱਸੀ ਆ ਕਿ ਅਸੀਂ ਸਾਡਾ ਰਾਈਟ ਬਣਦਾ ਦਿੱਲੀ ਸਾਨੂੰ ਹਰਿਆਣੇ ਵਿੱਚੋਂ ਨਹੀਂ ਐਂਟਰ ਹੋਣ ਦਿੱਤਾ ਕਿੱਡੀਆਂ ਕਿੱਡੀਆਂ ਕੰਧਾਂ ਕਿੱਡੇ ਕਿੱਡੇ ਕਿਲ ਗੱਡੇ ਨੇ ਸੋ ਹਰਾਸਮੈਂਟ ਕਿੱਡੀ ਵੱਡੀ ਆ ਅਸੀਂ ਪਹਿਲਾਂ ਵੀ ਦਿੱਲੀ 'ਚ 13 ਮਹੀਨੇ ਬੈਠ ਕੇ ਆਏ ਆ ਅਸੀਂ ਕੇ ਦਾ ਫੁੱਲ ਤੱਕ ਨਹੀਂ ਤੋੜਿਆ ਸੋ ਦਿੱਲੀ ਦੇ ਨਾਲ ਸਾਡੀਆਂ ਜੁੜਮੀਆਂ ਮੰਗਾਂ ਨੇ ਪਰ ਇੱਥੇ ਹਰਿਆਣੇ ਸਰਕਾਰ ਨੇ ਸਾਡੇ ਪੰਜਾਬ ਦੇ ਵਿੱਚ ਵੱਡੇ ਵੱਡੇ ਥੰਮ ਗੱਡ ਕੇ ਵੱਡੇ ਵੱਡੇ ਬੈਰੀਗੇਟ ਲਾ ਕੇ ਸਾਨੂੰ ਉਥੇ ਰੋਕਿਆ ਅਸੀਂ ਮੰਗਾ ਮਨਾਉਣ ਜਾ ਰਹੇ ਹਾਂ ਇਹ ਕੱਲੇ ਪੰਜਾਬ ਦਾ ਅੰਦੋਲਨ ਨਹੀਂ ਐਮਐਸਪੀ ਪੂਰੇ ਭਾਰਤ ਦੀ ਆ ਕਿਉਂਕਿ ਜਿਹੜਾ ਮੋਦੀ ਆ ਭਰਾਵੋ ਇਹ ਮੰਨਣ ਨੂੰ ਤਿਆਰ ਨਹੀਂ ਪਹਿਲਾਂ ਵੀ ਮੰਨੇ ਆ ਕਹਿੰਦਾ ਵੀ ਮੈਂ ਦੇਊਂਗਾ ਸਾਰਾ ਕੁਝ ਦੋ ਤੋਂ ਮੁਕਰਿਆ ਉਹੀ ਚੀਜ਼ਾਂ ਨੂੰ ਲੈ ਕੇ ਅਸੀਂ ਦਿੱਲੀ ਜਾ ਰਹੇ ਸੀ ਸਾਡਾ ਜਿਹੜਾ ਵੱਡਾ ਕਹਾਨ ਕਰਿਆ ਸਾਡੀ ਜਵਾਨੀ ਤੇ ਸਾਡੇ ਜਿਹੜੇ ਸੰਦ ਸਾਡੇ ਭੰਨੇ ਨੇ ਸੁਖਨੌਰੀ ਤੇ ਸੋਨੇ ਦੇਖਿਆ ਹੁਣ ਉਹ ਜਾਂਦਾ ਜਗਜੀਤ ਸਿੰਘ ਡੱਲੇ ਵਾਲੇ 35 ਦਿਨ ਹੋ ਗਏ ਨੇ ਤੋਂ ਬੈਠਾ ਸੋ ਦੀ ਹਮਾਇਤ ਤੇ ਪੂਰੇ ਪੰਜਾਬ ਬੰਦ ਦੀ ਕੌਲਾ ਸੋ ਧੰਨਵਾਦ ਕਰਦੇ ਆ ਅਸੀਂ ਮੀਡੀਆ ਦਾ ਵੀ ਤੁਹਾਡੇ ਮੀਡੀਆ ਵਾਲੇ ਵੀਰਾਂ ਦਾ ਜਿਹੜਾ ਸਵੇਰ ਤੋਂ 7 ਵਜੇ ਤੋਂ ਤੁਸੀਂ ਕਵਰੇਜ ਕਰ ਰਹੇ ਹੋ ਸੋ ਸਾਰਿਆਂ ਦਾ ਧੰਨਵਾਦ ਪਹੁੰਚੋ ਭਰਾਵੋ ਅਪੀਲ ਕਰਦੇ ਆ ਅਸੀਂ ਤੁਹਾਡੇ ਚੈਨਲ ਰਾਹੀਂ ਕਿ ਜਿੱਥੇ ਵੀ ਕਿਤੇ ਮੋਰਚੇ ਲੱਗੇ ਨੇ ਇਹ ਅੱਜ ਉਹਰੇ ਬਹੁਤ ਵੱਡਾ ਇਕੱਠ ਹੋਣਾ ਪੂਰੇ ਪਿੰਡਾਂ ਦੇ ਵਿੱਚੋਂ ਟਰਾਲੀਆਂ ਭਰ ਕੇ ਸਾਡੀਆਂ ਮਾਵਾਂ ਭੈਣਾਂ ਸਾਡੇ ਬੱਚੇ ਸੋ ਸਾਡੇ ਵੀਰ ਬਜ਼ੁਰਗ ਸਾਰੇ ਵੱਡੀ